ਪਹਿਲਾਂ ਮਾਰਨੀ ਫੁਕਰੀ ਤੇ ਫਿਰ ਕਰਨੇ ਤਰਲੇ। ਕੁਝ ਐਸੀਆਂ ਹੀ ਤਸਵੀਰਾਂ ਗੁਰਦਾਸਪੁਰ 'ਚ ਦੇਖਣ ਨੂੰ ਮਿਲੀਆਂ ਨੇ, ਜਿੱਥੇ ਕਿ ਟਰੈਕਟਰ ਦੇ ਉੱਤੇ ਸਟੰਟ ਕਰ ਰਹੇ ਸੀ ਕੁਝ ਨੌਜਵਾਨ ਤੇ ਨਾਲ ਤਲਵਾਰ ਵੀ ਰੱਖੀ ਹੋਈ ਸੀ। ਇਸੇ ਦਰਮਿਆਨ ਇੱਕ ਹੋਰ ਉੱਥੇ ਜੋ ਵਿਅਕਤੀ ਮੌਜੂਦ ਸੀ, ਉਸ ਨੂੰ ਸੱਟ ਲੱਗੀ ਇਹਨਾਂ ਸਟੰਟਾਂ ਦੇ ਦੌਰਾਨ ਹੀ, ਤੇ ਪੁਲਿਸ ਨੂੰ ਕਿਸੇ ਨੇ ਸੂਚਿਤ ਕਰ ਦਿੱਤਾ ਕਿ ਇਸ ਤਰੀਕੇ ਦੀ ਉਰੇ ਗੱਲਬਾਤ ਹੋ ਚੁੱਕੀ ਹੈ। ਪੁਲਿਸ ਮੌਕੇ ਤੇ ਆ ਗਈ, ਕੋਲ ਹੋਰ ਅਧਿਕਾਰੀ ਵੀ ਨਾਲ ਪਹੁੰਚ ਗਏ, ਸਾਰਾ ਉੱਥੇ ਮਾਹੌਲ ਭਖ ਗਿਆ। ਫਿਰ ਉਹ ਜੋ ਨੌਜਵਾਨ ਸੀ ਟਰੈਕਟਰ ਦੇ ਉੱਤੇ, ਜੋ ਕੁਝ ਸਮਾਂ ਪਹਿਲਾਂ ਬਹੁਤ ਉੱਥੇ ਵੱਡੀ ਵੱਡੀਆਂ ਸ਼ੇਖੀਆਂ ਮਾਰ ਕੇ ਸਟੰਟ ਕਰ ਰਹੇ ਸੀ, ਫਿਰ ਮਿੰਨਤਾਂ ਦੇ ਉੱਤੇ ਉਤਾਰੂ ਹੋ ਗਏ। ਫਿਰ ਕਹਿਣ ਲੱਗੇ ਕਿ ਅਸੀਂ ਤਾਂ ਕੇਵਲ ਤੇ ਕੇਵਲ ਆਪਣੀ ਰੱਖਿਆ ਦੇ ਲਈ ਰੱਖੀ ਹੋਈ ਹੈ, ਕਿਉਂਕਿ ਰਾਤ ਦਾ ਵੀ ਸਾਡਾ ਕੰਮ ਹੁੰਦਾ ਹੈ, ਇਸ ਲਈ ਸੁਰੱਖਿਆ ਦੇ ਲਈ ਸਾਨੂੰ ਤਲਵਾਰ ਚਾਹੀਦੀ ਹੈ ਤੇ ਅਸੀਂ ਇਸ ਟਰੈਕਟਰ ਨੂੰ ਆਪਣੇ ਕੰਮ ਦੇ ਲਈ ਵਰਤਦੇ ਹਾਂ। ਇਸ ਤੋਂ ਬਾਅਦ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਵੀ ਇਸ ਤੇ ਇਤਰਾਜ਼ ਜਤਾਇਆ ਗਿਆ ਕਿ ਇਸ ਤਰੀਕੇ ਦੇ ਨਾਲ ਜੋ ਸਟੰਟ ਕਰ ਰਹੇ ਸੀ, ਤੇ ਲੰਬਾ ਸਮਾਂ ਦੋਵਾਂ ਦੇ ਵਿਚਾਲੇ ਬਹਿਸਬਾਜ਼ੀ ਹੁੰਦੀ ਰਹੀ। ਪੁਲਿਸ ਉੱਥੇ ਅਧਿਕਾਰੀ ਪਹੁੰਚੇ ਹੋਏ ਸੀ ਤੇ ਦੂਸਰੇ ਪਾਸੇ ਨੌਜਵਾਨ ਫਿਰ ਮਿੰਨਤਾਂ ਕਰਦਾ ਰਿਹਾ, ਜੋ ਕਿ ਪਹਿਲਾਂ ਸਟੰਟ ਕਰ ਰਿਹਾ ਸੀ। ਐਸੇ ਹੀ ਇੱਕ ਵਿਅਕਤੀ ਹੈ ਜੋ ਉੱਥੇ ਜ਼ਖਮੀ ਹੋਇਆ, ਉਸ ਦੇ ਬਾਰੇ ਵੀ ਇਹ ਦਾਅਵਾ ਕਰ ਰਹੇ ਸੀ ਕਿ ਉਹ ਬੰਦਾ ਵੀ ਇਹਨਾਂ ਦੇ ਨਾਲ ਦਾ ਹੀ ਹੈ, ਅਸੀਂ ਉਸ ਨੂੰ ਹਸਪਤਾਲ ਪਹੁੰਚਾ ਦਿੱਤਾ। ਮੰਨਿਆ ਉਸ ਦੇ ਸੱਟ ਲੱਗੀ ਹੈ, ਪਰ ਐਸੀ ਕੋਈ ਇੰਟੈਂਸ਼ਨ ਨਹੀਂ ਸੀ, ਐਸੀ ਕੋਈ ਮਨਸ਼ਾ ਨਹੀਂ ਸੀ, ਪਰ ਉਸ ਨੂੰ ਸੱਟ ਲੱਗ ਗਈ ਇੱਥੇ। ਇਹ ਵੀਡੀਓ ਹੁਣ ਜਦ ਸੋਸ਼ਲ ਮੀਡੀਆ ਦੇ ਉੱਤੇ ਸਾਹਮਣੇ ਆਈ ਹੈ ਤਾਂ ਲੋਕ ਵੀ ਇਸ ਤੇ ਇਹੀ ਕਹਿ ਰਹੇ ਨੇ ਕਿ ਜੇਕਰ ਕੋਈ ਹੁੱਲੜਬਾਜ਼ੀ ਕਰਦਾ ਤਾਂ ਫਿਰ ਉਸ ਦੇ ਖਿਲਾਫ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਟਰੈਕਟਰ ਜਾਂ ਫਿਰ ਹੋਰ ਸਾਡੇ ਜੋ ਖੇਤੀ ਦੇ ਸੰਦ ਨੇ, ਇਹ ਖੇਤਾਂ ਦੇ ਵਿੱਚ ਵਰਤਣ ਨੂੰ ਨੇ, ਉੱਥੇ ਸਾਡਾ ਕੰਮ ਸੌਖਾ ਕਰ ਸਕਣ, ਅਸੀਂ ਫਸਲਾਂ ਉਗਾ ਸਕੀਏ, ਇਸ ਦੇ ਲਈ ਨੇ, ਨਾ ਕਿ ਸੜਕਾਂ ਦੇ ਉੱਤੇ ਆ ਕੇ ਹੁੱਲੜਬਾਜ਼ੀ ਕਰਨ ਦੇ ਲਈ। ਕਿਉਂਕਿ ਟਰੈਕਟਰ ਜਾਂ ਹੋਰ ਸੰਦ ਜੋ ਹੋ ਗਏ, ਇਹ ਜੇਕਰ ਹਲਕੇ ਜਿਹੇ ਵੀ ਆਊਟ ਆਫ ਕੰਟਰੋਲ ਹੋਏ ਤਾਂ ਐਸੇ 'ਚ ਕਿਸੇ ਵੀ ਵਿਅਕਤੀ ਦੀ ਜਾਨ ਜਾ ਸਕਦੀ ਹੈ ਤੇ ਉਸ ਦਾ ਘਾਟਾ ਕਦੇ ਵੀ ਪੂਰਾ ਨਹੀਂ ਹੋ ਸਕਦਾ। ਹੁਣ ਜੇਕਰ ਘੱਟ ਉਮਰ ਦੇ ਵਿੱਚ ਹੀ ਨੌਜਵਾਨ ਨੂੰ ਇਸ ਤਰੀਕੇ ਨਾਲ ਟਰੈਕਟਰ ਮਿਲ ਗਿਆ ਤੇ ਉਹ ਸੜਕਾਂ ਦੇ ਉੱਤੇ ਹੁੱਲੜਬਾਜ਼ੀ ਕਰਦੇ ਹੋਏ ਫਿਰ ਰਹੇ ਨੇ, ਤਾਂ ਐਸੇ 'ਚ ਫਿਰ ਪੁਲਿਸ ਨੇ ਵੀ ਐਕਸ਼ਨ ਲਿਆ ਤੇ ਇਹਨਾਂ ਨੌਜਵਾਨਾਂ ਦੇ ਉੱਤੇ ਕਾਰਵਾਈ ਕੀਤੀ। ਹਾਲਾਂਕਿ ਪੁਲਿਸ ਨੇ ਇਸ ਤੋਂ ਬਾਅਦ 'ਚ ਇਹਨਾਂ ਦੇ ਜਦ ਕਾਗਜ਼ਾਤ ਦੇਖੇ ਤਾਂ ਨਾ ਹੀ ਕੋਈ ਲਾਇਸੈਂਸ ਸੀ, ਨਾ ਹੀ ਕੋਈ ਹੋਰ ਕਾਗਜ਼। ਕਹਿੰਦੇ ਅਸੀਂ ਤਾਂ ਅਜੇ ਏਜੰਸੀ ਤੋਂ ਇਸ ਨੂੰ ਲੈ ਕੇ ਹੀ ਆਏ ਹਾਂ, ਇਸ ਕਰਕੇ ਸਾਡੇ ਕੋਲ ਕੋਈ ਕਾਗਜ਼ ਨਹੀਂ ਨੇ। ਤਾਂ ਫਿਰ ਇਸ ਤੋਂ ਬਾਅਦ ਮਾਮਲਾ ਭਖ ਗਿਆ। ਪੁਲਿਸ ਨੇ ਫਿਰ ਉਹਨਾਂ ਨੂੰ ਕਿਹਾ ਕਿ ਹੁਣ ਤੁਸੀਂ ਸ਼ਾਂਤ ਰਹੋ, ਹੁਣ ਅਸੀਂ ਆਪਣੀ ਕਾਰਵਾਈ ਕਰਾਂਗੇ। ਐਸੇ 'ਚ ਵੀਡੀਓ ਸਾਹਮਣੇ ਆਈ ਹੈ, ਕੀ ਕੁਝ ਗੱਲਬਾਤ ਹੋ ਰਹੀ ਹੈ ਤੁਸੀਂ ਵੀ ਸੁਣੋ, ਪੁਲਿਸ ਵਾਲੇ ਕੀ ਕਹਿ ਰਹੇ ਨੇ ਉਹ ਸੁਣੋ, ਤੇ ਉਸ ਤੋਂ ਬਾਅਦ ਦੱਸਿਓ ਤੁਹਾਨੂੰ ਕੌਣ ਸਹੀ ਲੱਗਦਾ ਹੈ। ਪਰ ਇੱਥੇ ਯਾਦ ਰੱਖਿਓ, ਇੱਕ ਬੰਦਾ ਇਸੇ ਸਟੰਟਾਂ ਦੇ ਚੱਕਰ ਦੇ ਵਿੱਚ ਜ਼ਖਮੀ ਹੋਇਆ ਤੇ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ।
ਇਹ ਅਸੀਂ ਐਸਐਸਐਫ ਸੁਰੱਖਿਆ ਸੁਰੱਖਿਆ ਸੜਕ ਸੁਰੱਖਿਆ force Gurdaspur, A S I Surinder Singh, wireless control room ਤੋਂ ਸੂਚਨਾ ਮਿਲੀ ਵੀ ਅਹ, ਬੱਸ ਸਟੈਂਡ ਤੇ ਨਾ ਕੋਈ ਇੰਸੀਡੈਂਸ ਹੋ ਗਿਆ, ਕੋਈ ਹਾਦਸਾ ਹੋ ਗਿਆ। ਉਹ ਅਸੀਂ ਆਏ ਆ ਤੇ ਨਾਲ ਹੀ ਐਂਬੂਲੈਂਸ ਨੂੰ ਵੀ ਫੋਨ ਕੀਤਾ ਲੋਕਾਂ ਦੇ, ਉਹ ਆ ਗਈ ਹੈ। ਉਹ ਬੰਦੇ ਦੇ ਜਿਹਦੇ ਸੱਟ ਲੱਗੀ ਆ, ਉਹ ਤੇ ਲੈ ਗਏ ਐਂਬੂਲੈਂਸ ਵਾਲੇ। ਤੇ ਇੱਥੇ ਟਰੈਕਟਰ ਖ- ਖੜਾ ਹੋਇਆ, ਉਹਦੇ ਤੇ ਉਹ ਸਟੰਟ ਕਰ ਰਹੇ ਸੀ। ਉਹਨੇ ਤਿੰਨ ਚਾਰ ਜਣੇ ਆ ਉਹਦੇ, ਉਹ ਹੀ ਕਹਿਣਗੇ ਵੀ ਸਾਡਾ ਵਾ ਬੰਦਾ, ਆਪਣਾ ਹੀ ਆ ਸਾਡਾ। ਉਹਨੂੰ ਉਹ ਸਿਵਲ ਹਸਪਤਾਲ ਲੈ ਗਏ ਨੇ। ਹੁਣ ਇਹ ਥਾਣੇ ਵਾਲੇ ਵੀ ਅਸੀਂ ਸੱਦ ਲਏ ਆ। ਹੁਣ ਦੇਖੋ ਅੱਗੇ ਜੇ ਤੇ ਕੋਈ ਕਾ- ਕਾਰਵਾਈ ਕਰਾਉਣੀ ਚਾਹਣਗੇ ਤੇ ਕਰ ਦੇਣਗੇ ਉਹ, ਨਹੀਂ ਤੇ ਹਾਂਜੀ, ਤਲਵਾਰ ਸੀ ਇੱਕ ਉਹਨਾਂ ਕੋਲੋਂ। ਉਹ ਕਹਿੰਦੇ ਅਸੀਂ ਸੇਫਟੀ ਵਾਸਤੇ ਗੰਨਾ ਖੜਨੀ ਆ ਤੇ ਉਹਦੀ ਸੇਫਟੀ ਵਾਸਤੇ ਰੱਖੀ ਹੈ। ਤੇ ਮੈਂ ਕਿਹਾ ਤੁਸੀਂ ਦੇਣੇ ਇਹਨੂੰ ਕਿਤੇ ਰੱਖ ਕੇ ਆਇਆ ਕਰੋ, ਰਾਤ ਨੂੰ ਜਦੋਂ ਕਿਤੇ ਤੁਹਾਨੂੰ ਸੇਫਟੀ ਚਾਹੀਦੀ ਹੈ ਤੇ ਇਹਨੂੰ ਨਾਲ, ਇਹ ਥੋੜਾ ਵੀ ਹੁਣ ਜਮਾ- ਬਾਜ਼ਾਰ 'ਚ ਵੀ ਲਈ ਫਿਰਨੀ ਤੁਸੀਂ।
ਹੁਣ ਕੀ ਕਾਰਵਾਈ ਕਰ ਰਹੇ?
ਇਹ ਹੁਣ ਸਿਟੀ ਵਾਲਿਆਂ ਅਹ, ਆ- ਆਈਓ ਆਉਂਦਾ ਤੇ ਵੇਖ ਲੈਂਦਾ ਵੀ ਕਿ ਕਾ- ਜੇ ਤੇ ਉਹਨਾਂ ਕੋਈ ਕਾਰਵਾਈ ਕਰਾਉਣੀ ਆ, ਜਿਹੜਾ ਇਹ ਹਸਪਤਾਲ ਦਾਖਲ ਆ ਬੰਦਾ ਜਿਹਦੇ ਸੱਟ ਲੱਗੀ ਹੈ, ਉਹਦੇ ਅਕਾਰਡਿੰਗ ਦੇਖਣਗੇ ਵੀ ਜੇ ਤੇ ਕਿਸੇ ਨੇ ਕਰਾਉਣੀ ਹੈ, ਨਹੀਂ ਤੇ ਫਿਰ ਉਹਨਾਂ ਰਾਜੀਨਾਮਾ ਕਰ ਦੇਣਗੇ, ਉਹ ਇਲਾਜ ਕਰਾ ਦੇਣਗੇ ਉਹਨਾਂ ਦਾ।